ਬਢੰਤੋ ਜਾਏ। ਜਿਹੜਾ ਸਵਾਸਾਂ ਦਾ ਕਰਜ਼ਾ ਚੁੱਕ ਕੇ ਆਏ ਆ, ਇਹਦੇ ਤੇ ਵਿਆਜ ਵਧੀ ਜਾਂਦਾ। ਨਾ ਹਰ ਭਜਿਓ ਨਾ ਖੱਤ ਫਟਿਓ ਕਾਲ ਪਹੁੰਚਿਓ ਆਏ। ਜੇ ਅਸੀਂ ਉਹ ਬੰਦਗੀ ਪ੍ਰਮਾਤਮਾ ਦੀ ਨਹੀਂ ਕੀਤੀ ਤੇ ਸਾਡਾ ਲੇਖਾ ਹੋਰ ਲੰਬਾ ਹੋਈ ਜਾਂਦਾ। ਇਹ ਲੇਖਾ ਸਾਡਾ ਮਹਾਰਾਜ ਨੇ ਪਾੜਨਾ ਨਹੀਂ ਆ। ਲੇਖਾ ਉਹਨਾਂ ਦਾ ਪਾੜਦਾ ਜਿਹੜੇ ਉਹ ਬੰਦਗੀ ਦੀ ਰਾਹ ਤੇ ਤੁਰਦੇ ਆ। ਤੇ ਜਿੰਨਾ ਉਦਮ ਹੀ ਨਹੀਂ ਕੀਤਾ, ਤੇ ਮਹਾਰਾਜ ਕਹਿੰਦੇ ਉਦਮ ਕਰ ਹਰ ਜਾਪਣਾ। ਇਹ ਪੜ੍ਹ ਕੇ ਪਤਾ ਲੱਗਿਆ ਵੀ ਉਦਮ ਕਰਨਾ ਜਪਣਾ ਪੈਣਾ। ਵਡਭਾਗੀ ਹਰ ਧਨ ਖਾੜ, ਜਿਨ੍ਹਾਂ ਦੇ ਫਿਰ ਬਾਦਸ਼ਾਹ ਖੁਸ਼ ਹੋਣਗੇ, ਵੱਡੇ ਭਾਗ ਹੋਣਗੇ, ਉਹਨਾਂ ਨੇ ਉਹ ਨਾਮ ਦਾ ਧਨ ਜਿਹੜਾ ਸਤਿਗੁਰ ਅੰਦਰ ਪੈਦਾ ਕਰਦਾ, ਉਹ ਬਖਸ਼ਿਸ਼ ਕਰਦਾ, ਜਿਹੜਾ ਸਾਨੂੰ ਨਾਮ ਸੁਣਨਾ ਸ਼ੁਰੂ ਹੋ ਜਾਂਦਾ। ਨਹੀਂ ਤਾਂ ਜੇ ਆਪਾਂ ਸੰਸਾਰ ਦੇ ਵਿੱਚ ਧਰਮ ਦੇ ਕਰਮ ਹੀ ਕਰਦੇ ਰਹਿ ਗਏ ਤੇ ਉਸ ਅੰਤਰਗਤ ਨਾਮ ਦੀ ਸੋਝੀ ਨਾ ਲਈ, ਤੇ ਮਹਾਰਾਜ ਕਹਿੰਦੇ ਬਿਨ ਨਾਮੈ ਜਗ ਕਮਲਾ, ਫਿਰ ਕਮਲਿਆਂ ਦੀ ਨਿਆਈ ਆ। ਫਿਰ ਆਪਾਂ ਦੇਖਦੇ ਹਾਂ ਸੰਸਾਰ ਤੇ ਕਮਲੇ ਕਮਲੇ ਲੜੀ ਜਾਂਦੇ ਨੇ, ਦੁਬਿਧਾ ਈਰਖਾ ਕਰੀ ਜਾਂਦੇ ਨੇ, ਵੈਰ ਵਿਰੋਧ ਕਰੀ ਜਾਂਦੇ ਨੇ, ਆ ਮੇਰਾ, ਆ ਮੇਰਾ, ਆ ਮੇਰਾ, ਹਰ ਇੱਕ ਚੀਜ਼ ਨੂੰ ਆਪਣੀ ਮੰਨੀ ਬੈਠੇ ਆ। ਤਾਂ ਹੀ ਦੁਖੀ ਹੁੰਦੇ ਜਦੋਂ ਸਾਡੇ ਕੋਲੋਂ ਚੀਜ਼ ਜਾਂਦੀ ਆ। ਮਹਾਰਾਜ ਦੱਸਦੇ ਨੇ ਕਿ ਜੇਕਰ ਇਹ ਸਾਡਾ ਇਹ ਮਾਇਆ ਦੇ ਪਦਾਰਥਾਂ ਨਾਲ ਮੋਹ ਆ, ਲੋਭ ਦੇ ਵੱਸ ਆ, ਤਾਂ ਹੀ ਅਸੀਂ ਦੁਖੀ ਹੁੰਦੇ ਆ। ਨਹੀਂ ਤਾਂ ਕੋਈ ਵੀ ਚੀਜ਼ ਐਸੀ ਨਹੀਂ ਜਿਹੜੀ ਆਪਾਂ ਲੈ ਕੇ ਆਏ ਸੀ ਤੇ ਲੈ ਕੇ ਜਾਣੀ ਹੈ। ਸਭ ਕੁਝ ਇੱਥੇ ਹੀ ਆ ਕੇ ਮਿਲਦਾ, ਇੱਥੇ ਹੀ ਆਪਾਂ ਛੱਡ ਜਾਂਦੇ ਆ। ਫਿਰ ਕਿਉਂ ਆਪਾਂ ਚਿੰਤਾ ਕਰਦੇ ਆ? ਕਿਉਂਕਿ ਚਿੰਤਾ ਸਾਨੂੰ ਤਾਂ ਵਾ ਕਿਉਂਕਿ ਹਰ ਇੱਕ ਚੀਜ਼ ਦੇ ਨਾਲ ਸਾਡਾ ਮੋਹ ਆ। ਸੰਸਾਰ ਦੇ ਵਿੱਚ ਹਾਲੇ ਅਸੀਂ ਜਨਮ ਲੈਂਦਿਆਂ ਸਾਰ ਸਭ ਤੋਂ ਪਹਿਲਾਂ ਬੱਚਿਆਂ ਦਾ ਜਦੋਂ ਮਾਲਕ ਤੋਂ ਵਿਛੋੜਾ ਪੈਂਦਾ, ਵਿਰਾਗ ਕਰਦਾ, ਸਭ ਤੋਂ ਪਹਿਲਾਂ ਪਿਆਰ ਹੀ ਉਹਦਾ ਮਾਂ ਦੇ ਦੁੱਧ ਨਾਲ ਪੈ ਜਾਂਦਾ, ਜਿਹਨੂੰ ਕਹਿੰਦੇ ਨੇ ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਐ ਭਾਬੀ ਬੇਬ, ਚੌਥੇ ਪਿਆਰ ਪੰਨੀ ਖੇਡ। ਹੌਲੀ ਹੌਲੀ ਖੇਡਾਂ ਦੇ ਵਿੱਚ ਮਸਤ ਹੋ ਜਾਂਦਾ। ਪੰਜਵੇਂ ਖਾਣ ਪੀਣ ਕੀ ਧਾਤ, ਥੋੜਾ ਜਿਹਾ ਵੱਡਾ ਹੁੰਦਾ ਖਾਣ ਪੀਣ ਦੇ ਵਿੱਚ ਮਸਤ ਹੋ ਜਾਂਦਾ। ਛੇਵੇਂ ਕਾਮ ਨਾ ਪੁੱਛਿਆ ਜਾਤ, ਥੋੜਾ ਜਿਹਾ ਵੱਡਾ ਹੁੰਦਾ ਫਿਰ ਇਹਦੀ ਅਵਸਥਾ ਐਸੀ ਹੋ ਜਾਂਦੀ ਕਿ ਕਾਮ ਦੇ ਵੱਸ ਹੋ ਜਾਂਦਾ, ਹਰ ਜਗ੍ਹਾ ਤੇ ਮਾੜਾ ਵੇਖਦਾ। ਕਹਿੰਦੇ ਸੱਤਵੇਂ ਸੰਝ ਕੀਆ ਘਰ ਵਾਸ, ਫਿਰ ਪਰਿਵਾਰ ਵਾਲੇ ਕਹਿੰਦੇ ਕਿ ਇਹਦਾ ਵਿਆਹ ਕਰ ਦਿਓ, ਇਹ ਪਰਿਵਾਰ ਦੇ ਗ੍ਰਸਤ ਦੇ ਵਿੱਚ ਆ ਜਾਏਗਾ, ਇਹ ਸੁਧਰ ਜਾਏਗਾ। ਫਿਰ ਆਪਾਂ ਦੇਖਦੇ ਹਾਂ ਕਿ ਬੱਚਿਆਂ ਦਾ ਸੰਜੋਗ ਹੋ ਜਾਂਦਾ, ਗਾਂਹ ਬੱਚੇ ਹੋ ਜਾਂਦੇ। ਫਿਰ ਜਦੋਂ ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਫਿਰ ਅਸੀਂ ਕ੍ਰੋਧੀ ਹੋ ਜਾਂਦੇ ਹਾਂ, ਸਾਨੂੰ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਆਪਣੇ ਬੱਚਿਆਂ ਤੇ ਵੀ ਇਹਨਾਂ ਲਈ ਅਸੀਂ ਇੰਨਾ ਕੁਝ ਕੀਤਾ, ਇਹ ਸਾਡਾ ਕਹਿਣਾ ਨਹੀਂ ਮੰਨਦੇ। ਉਸ ਦਿਨ ਫਿਰ ਸਾਡਾ ਇਹ ਸਰੀਰ ਦਾ ਨਾਸ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਕਹਿੰਦੇ ਅੱਠਵੇਂ ਕ੍ਰੋਧ ਕੀਆ ਧਨ ਨਾਸ।
ਨੌਵੇਂ ਧੌਲੇ ਉੱਭੇ ਸਾਹ, ਥੋੜੀ ਜਿਹੀ ਅਵਸਥਾ ਹੋਰ ਵੱਡੀ ਹੁੰਦੀ ਤੇ ਧੌਲੇ ਉੱਗਣੇ ਸ਼ੁਰੂ ਹੋ ਜਾਂਦੇ। ਦਸਵੇਂ ਦੱਦਾ ਹੁਆ ਸਵਾਹ, ਐਂਡ ਤੇ ਕੀ ਖਤਮ ਹੋ ਜਾਂਦੀ। ਤੇ ਜਿਹੜਾ ਪ੍ਰਮਾਤਮਾ ਨੇ ਕੰਮ ਕਰਨ ਭੇਜਿਆ ਸੀ, ਉਹਦੀ ਸਾਰੀ ਉਮਰ ਹੀ ਸੋਝੀ ਨਹੀਂ ਆਉਂਦੀ। ਸਾਰੀ ਉਮਰ ਹੀ ਆਪਾਂ ਐਸੇ ਤਰ੍ਹਾਂ ਹੀ ਲੰਘਾ ਦਿੰਦੇ ਆ। ਮਹਾਰਾਜ ਕਹਿੰਦੇ ਬਾਰਾਂ ਵਰਸ ਬਾਲਪਣ ਬੀਤੇ, ਬਾਰਾਂ ਵਰਸ ਲੰਘਾਤੇ ਇੱਕ ਹਾਲੇ ਬੱਚਾ ਹੀ ਆ। ਬਾਰਾਂ ਬਰਸ ਬਾਲਪਣ ਬੀਤੇ, ਵੀਹ ਵਰਸ ਕਿਛ ਤਪ ਨਾ ਕੀਓ, ਤੀਹ ਵਰਸ ਕਿਛ ਦੇਵ ਨਾ ਪੂਜਾ, ਅਬ ਪਛਤਾਨਾ ਬਿਰਧ ਭਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਏਦਾਂ ਹੀ ਜਨਮ ਲੰਘ ਜਾਂਦਾ ਸੁਪਨੇ ਦੇ ਵਾਂਗੂ। ਆਪਾਂ ਆਪਦੇ ਆਪਦੇ ਝਾਤ ਮਾਰੀਏ, ਸਾਨੂੰ ਐ ਲੱਗਦਾ ਸੀ ਵੀ ਹਲੇ ਕੱਲ੍ਹ ਦੀਆਂ ਤਾਂ ਗੱਲਾਂ ਸੀ, ਛੋਟੇ ਛੋਟੇ ਸੀ, ਦਾੜ੍ਹੀਆਂ ਕਾਲੀਆਂ ਸੀ, ਮਿੰਟੋ ਮਿੰਟੀ ਸਮਾਂ ਲੰਘੀ ਜਾਂਦਾ। ਇਹ ਮੌਕਾ ਜਿਹੜਾ ਸਾਨੂੰ ਪਰਮਾਤਮਾ ਨੇ ਦਿੱਤਾ ਮਿਲਾਪ ਕਰਨ ਦੇ ਵਾਸਤੇ, ਜੇ ਇਸ ਮਸਲੇ ਨੂੰ ਅਸੀਂ ਸੀਰੀਅਸ ਨਾ ਲਿਆ, ਇਹ ਗੁਰਮਤਿ ਦੇ ਗਿਆਨ ਨੂੰ ਨਾ ਲਿਆ, ਨਾ ਕਮਾਇਆ, ਤੇ ਅਸੀਂ ਆਪਣਾ ਜੀਵਨ ਹਾਰ ਰਹੇ ਹਾਂ। ਬਹੁਤ ਦੁੱਖ ਪਾਉਣਾ ਪਏਗਾ। ਇਹ ਮਹਾਰਾਜ ਕਹਿੰਦੇ ਜਿਉਂਦਿਆਂ ਜੀ, ਜਿਹੜਾ ਹੁਣ ਆਪਾਂ ਪੜ੍ਹਦੇ ਹਾਂ ਨਾ ਵੀ ਪਰਮਾਤਮਾ ਦੇ ਜੇ ਸੱਚੇ ਪਾਤਸ਼ਾਹ ਦੇ ਜਿਹੜੇ ਬਚਨ ਆ, ਅਟਲ ਬਚਨ ਆ ਜਿਹੜੇ, ਮਹਾਰਾਜ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਜਿਹੜਾ ਸਾਨੂੰ ਅੰਤ ਵੇਲੇ ਪਛਤਾਉਣਾ ਪਵੇ। ਪਛਤਾਉਣਾ ਕਾਹਦਾ? ਜਦੋਂ ਸਾਡਾ ਲੇਖਾ ਹੋਣਾ, ਫੇਰ ਹੀ ਪਛਤਾਉਣਾ ਪੈਣਾ। ਮਹਾਰਾਜ ਕਹਿੰਦੇ ਦੁੱਖ ਕਿਆਂ ਪੰਡਾਂ ਖੁੱਲੀਆਂ, ਸੁੱਖ ਕਿਆਂ ਨਿਕਲੋ ਨਾ ਕੋਏ। ਕਿ ਜਦੋਂ ਦੁੱਖ ਦੀਆਂ ਪੰਡਾਂ, ਵਿਚਾਰਾਂ ਦੀਆਂ, ਗੰਦਗੀ ਦੀਆਂ ਪੰਡਾਂ ਹੀ ਸਾਰੀਆਂ ਨਿਕਲ ਆਈਆਂ, ਨਾਮ ਦਾ ਕੋਈ ਬੀਜ ਹੀ ਨਾ ਬੋਇਆ ਹੋਇਆ, ਤਾਂ ਫੇਰ ਮਹਾਰਾਜ ਕਹਿੰਦੇ ਸਾਨੂੰ ਦੁੱਖ ਹੀ ਪਾਉਣੇ ਪੈਣਗੇ। ਫਿਰ ਅਸੀਂ ਪਾਪੀ ਕੌਣ ਆ? ਜਿਹੜਾ ਉਹ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ, ਉਹ ਪਾਪੀ ਆ। ਭਾਵੇਂ ਸੰਸਾਰ ਚੋਂ ਜਿੰਨੇ ਵੀ ਮਰਜ਼ੀ ਚੰਗੇ ਕਰਮ ਕਰੀ ਜਾਵੇ, ਸੰਸਾਰ ਚੋਂ ਉਹਨੂੰ ਜਿੰਨਾ ਵੀ ਲੋਕ ਚੰਗੇ ਕਹਿਣ, ਜੋ ਆਪਾਂ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ ਕਿ ਚਿੰਕ।